ਜੀ ਕੀ ਫਤਿਹ। ਸ਼ਾਮ ਦਾ ਟਾਈਮ ਹੈ ਜੀ। ਆਪਾਂ ਨੇ ਪਹਿਲਾਂ ਦਾਲ ਬਣਾ ਲਈ ਜੀ ਚੁੱਲ੍ਹੇ ਤੇ, ਅੰਦਰ ਤੜਕਾ ਤੁੜਕਾ ਲਾ ਕੇ ਰੱਖਤੀ, ਤੜਕਾ ਲਾ ਲਿਆ। ਹੁਣ ਆਪਾਂ ਬਾਹਰ ਰੋਟੀ ਬਣਾ ਲਾਂਗੇ ਜੀ। ਪਹਿਲਾਂ ਗੁੰਨਾਂਗੇ ਆਟਾ। ਸ਼ਾਮ ਨੂੰ ਠੰਡ ਬਹੁਤ ਹੋ ਜਾਂਦੀ ਹੈ ਜੀ।
ਤੁਰ ਕਰਮ ਪਾਇਆ ਸੁਜਨ ਕੋ ਤੇ ਨਾਮ ਹਰ ਕੇ ਲਾਗੀ। ਕਹਿ ਨਾਨਕ ਤੈ ਸੁਖ ਹੋਵਾ ਤਿਸ ਘਰ ਅਨੰਦ ਵਾਜੇ।
ਇਹ ਆਪਾਂ ਆਟਾ ਗੁੰਨ ਦਿੰਦੇ ਹਾਂ ਜੀ।
ਅਨੰਦ ਨਾਉ ਵਡ ਭਾਗਿਓ
ਦਸ ਕੁ ਮਿੰਟ ਰੈਸਟ ਤੇ ਰੱਖ ਦਾਂਗੇ ਜੀ, ਮੁਲਾਇਮ ਰੋਟੀ ਬਣਦੀ ਹੈ ਵਧੀਆ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਦੋਖ ਰੋਗ ਸੰਤਾਪ ਉਤਰੇ।
ਸੰਤਾਪ ਸੁਣੀ ਸੱਚੀ ਬਾਣੀ। ਸੰਤ
ਸੰਤ ਸਾਜਨ ਪੇਸਤੇ
ਪੇਸ ਪੂਰੀ ਗੁਰ ਤੇ ਜਾਣੀ।
ਸੁਣਤੇ ਪਨੀਤ ਕਹਤੇ ਭਵਿਤ
ਸਤਿਗੁਰ ਰਿਹਾ ਭਰਪੂਰੇ।
ਪ੍ਰਵੰਤ ਨਾਨਕ ਗੁਰ ਚਰਨ ਲਾਗੇ
ਵਾਜੇ ਅਨਹਦ ਤੂਰੇ।
ਮੁੰਦਾਵਣੀ ਮਹਲਾ ਅੱਠਵਾਂ। ਹਾਲ ਵਿਸ਼ਨ ਸੁਖੀਓ ਸਤ ਸੰਤੋਖ ਚਰਨ ਸਤਨਾਮ ਠਾਕੁਰ ਕਾ ਪਇਓ ਜਿਸ ਕਾ ਸੁਖ ਦਾਰੋ ਜੇ ਕੋ ਗਾਵੇ ਜੇ ਕੋ ਪੁੰਚੈ ਤਿਸ ਕਾ ਵਿਦਾਰੋ। ਹਾਲ ਵਿਸ਼ਨ ਸੁਖੀਓ ਸਤ ਸੰਤੋਖ ਚਰਨ ਸਤਨਾਮ ਠਾਕੁਰ ਕਾ ਪਇਓ ਜਿਸ ਕਾ ਸੁਖ ਦਾਰੋ ਜੇ ਕੋ ਖਾਵੈ ਜੇ ਕੋ ਪੁੰਚੈ ਤਿਸ ਕਾ ਵਿਦਾਰੋ ਸੋ ਦਿਨ ਜਾਈ ਨਿਤ ਰਖ ਤਾਰੋ।
ਤੇ ਆਪਾਂ ਨੇ ਗੁੰਨ ਲਿਆ ਜੀ ਆਟਾ।
ਸੰਸਾਰ ਸਰਲ ਕ੍ਰਿਆ ਗੁਰੂ ਨਾਨਕ ਪ੍ਰਭ ਤਾਰੋ ਸ਼ਲੋਕ ਮਹਲਾ ਪੰਜਵਾਂ।
ਦਸ ਕੁ ਮਿੰਟ ਰੱਖ ਦਾਂਗੇ ਜੀ। ਜੇ ਆਪਾਂ ਪਹਿਲਾਂ ਆਟਾ ਗੁੰਨ ਕੇ ਰੱਖਦੇ ਹਾਂ ਜੀ, ਪ੍ਰਸ਼ਾਦਾ ਵਧੀਆ ਬਣਦਾ।
ਤੇਰਾ ਕੀਤਾ ਜਾਤੋ ਨਾਹੀ ਮੈਂ ਨ ਜੋਗੀ ਕੋਈ ਮੈਂ ਸੁਣਿਆ ਮੋਹਨ ਨਾਹੀ ਆਖਣ ਕੋਈ।
ਇਹਨੇ ਤਵਾ ਤੁਵਾ ਧੋ ਕੇ ਲਿਆਵਾਂਗੇ ਜੀ। ਠੀਕ ਹੈ ਜੀ। ਅੰਦਰ ਪਰਾਤ ਲੈ ਜਾਂਦੇ, ਤਵਾ ਲਿਆਂਦੇ ਆ, ਮੁਈਆ ਬਾਈਆ ਤੇ ਘਿਓ ਘਿਓ ਹੋ ਜਾਂਦਾ।
ਸਰਬ ਦੁਖਿਆ ਮੈਂ ਰਾਮ ਤੋਈ ਸਤਿਗੁਰ ਮਿਲਿਆ। ਜੀਵਾ ਜਪ ਗੁਰੂ ਨਾਉ ਇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰੂ ਨਾਉ।
ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਪਾਠ ਚੱਲ ਰਿਹਾ ਰਹਿਰਾਸ ਸਾਹਿਬ ਦਾ।
ਸਤਿਗੁਰ ਦੇ ਤੀਰਥ ਆਦ ਕਿਆ ਪਈ ਠਾਉ ਗੁਰੂ ਨਾਨਕ ਕਿਰਪਾ ਕਰੇ ਜਿਸ ਨਾਉ ਇਹ ਵਸਦੇ। ਜਾ ਕਮਲ ਕਾਟੀਐ ਵਿਸਰੀ ਮਹਲਾ ਪੰਜਵਾਂ।
ਮੱਝਾਂ ਅੰਦਰ ਬੰਨ੍ਹਤੀਆਂ ਨੇ ਜੀ ਕੱਖ ਪਾ ਕੇ।
ਰਚੇ ਰਖਣਹਾਰ ਪੁਕਾਰ ਕੀ ਕਰੀ ਪਾਈ ਕਾਜ ਸਵਾਰੀਆਂ
ਧੁਰ ਕੀ ਬਾਣੀ ਆਈ ਜਿਸ ਸਗਲ ਚਿੰਤ ਮਿਟਾਈ।
ਸਾਧਨਾ ਕੈ ਸੰਗ ਭਵਜਲ ਤਾਰੀਆਂ ਸਾਖ ਨਿੰਦਕ ਸਦਾ
ਇਹ ਠੰਡ ਬਹੁਤ ਹੋ ਗਈ, ਇਸ ਕਰਕੇ ਬਾਹਰ ਆਪਾਂ ਲਾਈਆਂ ਪੱਲੀਆਂ।
ਬਗੀ ਟੇਕ ਨਾ ਜਾਵੇ
ਉਹ ਕੀ ਵਾਹਿਗੁਰੂ।
ਨਾਨਕ ਮਾਹੇ ਜਿ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ।
ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਦਾ ਪਾਠ ਸੀ, ਬਹੁਤ ਮਿੱਠੀ ਬਾਣੀ ਚੱਲ ਰਹੀ ਹੈ, ਧੁਰ ਕੀ ਬਾਣੀ ਆਈ, ਸਗਲ ਚਿੰਤ ਮਿਟਾਈ।
ਥੋੜਾ ਨੀਚੇ ਕਰ ਥੋੜਾ ਜ਼ਿਆਦਾ ਭੱਖ ਗਿਆ ਹੋਣਾ।
ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ।
ਠੰਡ ਦਾ ਨਾਲ ਦੀ ਨਾਲ ਸਾਰੇ ਖਾ ਲੈਣਗੇ ਜੀ। ਠੰਡ 'ਚ ਤਾਂ ਹੋ ਜਾਂਦਾ ਆਪਣਾ ਰਜਾਈਆਂ 'ਚ ਵੜ ਜਾਓ ਖਾ ਪੀ ਕੇ।
ਹਾਂ ਬਲ ਬਲ ਜਾਉ ਰਮਈਆ ਕਾਰਣੀ, ਕਾਰਨ ਕਵਨ ਬੋਲ ਰਹਾਉ।
ਗਰਮੀ 'ਚ ਤਾਂ ਬੰਦਾ ਬਾਹਰ ਬੈਠਾ ਰਹਿੰਦਾ ਜੀ, ਠੰਡ 'ਚ ਤਾਂ ਬਾਹਰ ਵੀ ਨਹੀਂ ਨਿਕਲਿਆ ਜਾਂਦਾ। ਵਾਹਿਗੁਰੂ।
ਬਹੁਤ ਜਨਮ ਬਿਸਰੀ ਤ੍ਰਿਮਾਧੋ, ਇਉ ਜਨਮ ਤੁਮਾਰੀ ਲੇਖੇ।
ਰਹਿਰਾਸ ਸਾਹਿਬ ਦਾ ਪਾਠ ਹੋ ਗਿਆ ਜੀ। ਬਾਬਾ ਜੀ ਹੁਕਮਨਾਮਾ ਦੇ ਰਹੇ ਨੇ ਜੀ। ਵਾਹਿਗੁਰੂ
ਕਹਿ ਰਵਿਦਾਸ ਆਸ ਲਗ ਜੀਵ, ਚਿਰ ਪਿਓ ਦਰਸ਼ਨ ਦੇਖੇ। ਬਹੁਤ ਜਨਮ ਬਿਸਰੀ ਤੇ ਮਾਧੋ, ਇਉ ਜਨਮ ਤੁਮਾਰੀ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਪਿਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ। ਆ ਨੀਚੇ ਰਾੜੀ ਹੋਈ ਰੋਟੀ ਬਹੁਤ ਵਧੀਆ ਲੱਗਦੀ ਹੈ ਜੀ।
ਬਾਈ ਪਾਠ ਆਪਣਾ ਕਿ ਸਮਾਪਤੀ ਹੋ ਗਈ ਰਹਿਰਾਸ ਸਾਹਿਬ ਦੇ।
ਹੂੰ ਨਾਲੇ ਬਾਹਰ ਤਾਂ ਮਤਲਬ ਗੁਰਬਾਣੀ ਸੁਣੀ ਜਾਂਦੀ ਆਪਾਂ ਨੂੰ, ਨਾਲੇ ਪ੍ਰਸ਼ਾਦਾ ਬਣ ਜਾਂਦਾ। ਵਾਹਿਗੁਰੂ। ਅੰਦਰ ਤਾਂ ਹਨੇਰਾ ਹਨੇਰਾ ਜਿਹਾ ਲੱਗੀ ਜਾਂਦਾ।
ਲੱਕੜੀ ਨਾਲ ਕੋਲੇ ਬਣ ਜਾਂਦੇ ਨੇ ਨੀਚੇ। ਬਹੁਤ ਵਧੀਆ ਰੋਟੀ ਲੱਗਦੀ ਹੈ ਜੀ ਆਪਣੇ ਚੁੱਲ੍ਹੇ ਦੀ, ਗੈਸ ਦੀ ਨਹੀਂ ਇੰਨੀ ਵਧੀਆ ਲੱਗਦੀ। ਠੰਡ 'ਚ ਤਾਂ ਚੁੱਲ੍ਹਾ ਹੀ ਵਧੀਆ ਲੱਗਦਾ ਜੀ।
ਲੱਗਦਾ ਲਾਈਟ ਹੀ ਭੱਜੀ ਲੱਗਦੀ ਹੈ।
ਹੂੰ, ਲਾਈਟ ਗਈ, ਆਈ ਨਹੀਂ।
ਫਿਰ ਲਾਈਟਾਂ ਬੰਦ ਕਰਕੇ ਫਾਲਤੂ।
ਹਾਂ ਹਾਂ, ਕਰ ਦੇ।
ਇਨਵੇਟਰ ਵੀ ਖਤਮ ਹੋ ਸਕਦਾ।
ਹੂੰ, ਬਾਥਰੂਮ ਵਾਲੀ ਕਰ ਦਿਓ ਨਾ।
ਹੂੰ।
ਮੇਰਾ ਸਤਿਗੁਰੂ ਸੋ ਥਾਨ। ਲਾਈਟ। ਵਾਹਿਗੁਰੂ ਸਤਿਨਾਮ। ਚਲੋ ਆਪਾਂ ਸਾਰੇ ਫੁਲਕੇ ਐਂ ਬਣਾ ਲਾਂਗੇ ਜੀ। ਪਰਮਾਤਮਾ ਸਭ ਦਾ ਭਲਾ ਕਰੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।